ਆਪਾਂ ਕਹਿ ਲੈਂਦੇ ਹਾਂ ਕਿ ਹੁਣ ਹੁਣ ਫੋਨ ਆ ਜਾਏਗਾ।
ਗੱਲ ਜਾ ਰਹੀ ਹੈ, ਤੇ ਇਹ ਸਿਰਫ ਇੱਕ ਮੈਸੇਜ ਛੱਡ ਦਿੰਦੇ।
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ ਕਿ ਸਾਡਾ ਬੱਚਾ ਮਿਲਾਇਆ ਜਾਏ ਸਾਨੂੰ, ਜੋ ਵੀ ਜਿੱਥੇ ਹੈਗਾ ਮਿਲਾਇਆ ਜਾਏ, ਉਹਨੂੰ ਲਿਆਂਦਾ ਜਾਏ, ਵਾਪਸ ਲੈ ਆਓ। ਹਾਂਜੀ।
ਇਹ 28 ਸਾਲਾ ਜਗਮੀਤ ਸਿੰਘ ਦੇ ਪਰਿਵਾਰ ਵਾਲੇ ਨੇ, ਜੋ ਦਿਨ ਰਾਤ ਉਸ ਦੇ ਫੋਨ ਦੀ ਰਾਹ ਤੱਕਦੇ ਹੋਏ ਉਸ ਦੀ ਸਲਾਮਤੀ ਦੀ ਅਰਦਾਸ ਕਰਦੇ ਨੇ।
ਮੇਰੇ ਨਾਲ ਮੁੰਡਾ ਸੀ ਤੇ ਉਹਦੇ ਫੋਨ ਤੇ ਆਇਆ, ਜਿਹੜਾ ਵਿੱਚ ਚਲੋ ਪਾਇਆ ਸੀ ਜਾਣਕਾਰੀ ਵਾਸਤੇ। ਉਹਨੂੰ ਕਿਹਾ ਵੀ ਨਹੀਂ, ਤੁਹਾਡਾ ਮੁੰਡਾ ਨਾ ਲੱਭ ਨਹੀਂ ਰਿਹਾ ਜੀ, ਲਾਪਤਾ ਹੋ ਗਿਆ। ਮੈਂ ਕੋਸ਼ਿਸ਼ ਬੜੀ ਕਰਨ ਡਿਆ ਤੇ ਨਖਰੇ ਜੇ ਕਰਨ ਲੱਗ ਪਿਆ, ਮੈਂ ਮਾਰਿਆ ਗਿਆ, ਮੈਂ ਉੱਜੜ ਗਿਆ, ਮੈਂ ਜੀ ਮੇਰਾ ਰਿਹਾ ਕੱਖ ਨਹੀਂ। ਹੈਂ, ਤੂੰ ਇਹ ਕਿਉਂ ਕਰਨ ਡਿਆ? ਗੱਲ ਤੇ ਸਾਡੇ ਮੁੰਡੇ ਦੀ, ਮੁੰਡਾ ਸਾਡਾ ਮਿਲਾ ਦੇ ਸਾਨੂੰ, ਤੇ ਇਹ ਤੇ ਕਿੱਦਾਂ ਦੀਆਂ ਗੱਲਾਂ ਕਰਦਾ ਤੂੰ? ਤੇ ਮਤਲਬ ਇੱਦਾਂ ਦੇ ਲੱਛਣ ਜਿਹੜੇ ਸੀ ਨਾ ਉਹ ਕਰਦਾ ਰਿਹਾ ਤੇ ਉਹਨੇ ਸਾਨੂੰ ਕੋਈ ਪੱਲਾ ਨਹੀਂ ਫੜਾਇਆ ਜੀ।
ਜਗਮੀਤ ਸਿੰਘ ਛੋਟੇ ਹੁੰਦੇ ਤੋਂ ਹੀ ਆਪਣੇ ਚਾਚੇ ਨਾਲ ਪਠਾਨਕੋਟ ਰਹਿੰਦਾ ਸੀ ਤੇ ਉੱਥੇ ਹੀ ਉਸਨੇ ਮੁੱਢਲੀ ਸਿੱਖਿਆ ਲਈ ਤੇ ਨਾਲ MBA ਕੀਤੀ। ਪਰਿਵਾਰ ਦਾ ਕਹਿਣਾ ਹੈ ਕਿ ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਚੰਗੀ ਨੌਕਰੀ ਨਾ ਮਿਲਣ ਕਰਕੇ ਉਸਨੇ ਅਮਰੀਕਾ ਜਾਣ ਦੀ ਜਿੱਦ ਕੀਤੀ। ਇਸ ਦੌਰਾਨ ਏਜੰਟ ਨਾਲ ਗੱਲਬਾਤ ਹੋਈ ਤੇ ਉਸ ਨੂੰ ਅਮਰੀਕਾ ਲਈ ਰਵਾਨਾ ਕੀਤਾ ਗਿਆ ਤੇ 19 ਦਸੰਬਰ ਤੋਂ ਬਾਅਦ ਉਹ ਪਰਿਵਾਰ ਦੇ ਸੰਪਰਕ ਤੋਂ ਬਾਹਰ ਹੈ।
ਪਹਿਲੇ ਤੇ ਚਲੋ ਉੱਥੇ 15 ਦਿਨ ਦਿੱਲੀ ਬਿਠਾ ਰੱਖਿਆ ਤੇ ਉੱਥੇ ਬੈਠਣ ਤੋਂ ਉਹਦਾ ਮਨ ਵੀ ਚੇਂਜ ਹੋਇਆ ਕਿ ਭਾਜੀ ਨਾਲ ਗੱਲ ਹੋਈ ਆ ਤੇ ਵੀ ਮੈਂ ਵਾਪਸ ਆ ਜਾ, ਨਹੀਂ ਤੇ ਕਹਿੰਦੇ ਆ ਜਾ, ਇਹ ਤੋਂ ਵਧੀਆ ਹੋਰ ਕੀ ਹੋ ਸਕਦਾ ਜੇ ਤੂੰ ਵਾਪਸ ਘਰ ਆ ਜੇ ਤੇ ਇੱਥੇ ਕੰਮ ਧੰਦਾ ਕਰੀਏ ਆਪਣਾ। ਤੇ ਫਿਰ ਉੱਦਣ ਹੀ ਕਿਤੇ ਰਾਤ ਟਿਕਟਾਂ ਆ ਗਈਆਂ ਤੇ ਉਹ ਅਗਲੇ ਦਿਨ ਉਹਨਾਂ ਨੂੰ ਫਲਾਈਟ ਉਹਨਾਂ ਦੀ ਗੁਆਇਨਾ ਕਰਕੇ ਸੀਗੀ, ਉੱਥੋਂ ਤੱਕ ਉਹ ਗਏ ਬਾਈ ਏਅਰ। ਬਾਅਦ 'ਚ ਫੇਰ ਅੱਗੇ ਕੰਟੀਨਿਊ ਅੱਗੇ ਫਲਾਈ ਕਰਵਾਉਂਦੇ ਰਹੇ। ਕੋਲੰਬੀਆ ਦੀ ਲਾਸਟ ਲੋਕੇਸ਼ਨ ਕੋਲੰਬੀਆ ਦੀ ਹੈ, ਕੋਲੰਬੀਆ 'ਚ ਹੀ ਗੱਲ ਹੋਈ ਹੈ ਤੇ ਕੋਲੰਬੀਆ ਆਪਣੀ ਉਹਨੇ ਲੋਕੇਸ਼ਨ ਪਤਾ ਸੀਗਾ ਵੀ ਆ ਇੱਥੇ ਆ ਕੋਲੰਬੀਆ ਦੀ।
ਸਾਰਾ ਦਿਨ ਪਤਾ ਨਹੀਂ ਲੱਗਦਾ ਕਦੋਂ, ਮਤਲਬ ਕਿਸ ਤਰ੍ਹਾਂ ਸੋਚਦੇ ਨਿਕਲ ਜਾਂਦਾ ਕਿ ਹੁਣ ਫੋਨ ਆਏਗਾ, ਹੁਣ ਕੋਲ ਆ ਜਾਏਗੀ। ਮਤਲਬ ਫੋਨ ਹੀ ਦੇਖਦੇ ਰਹੀਦਾ ਹੈ ਸਾਰਾ ਦਿਨ ਕਿ ਕਿਸੇ ਸਾਈਡ ਤੇ ਵੀ ਨਹੀਂ ਰੱਖਦੇ ਆਪਾਂ ਫੋਨ ਕਿ ਹੁਣ ਕੋਲ ਕਿਸੇ ਦੇ ਫੋਨ ਤੋਂ ਕੰਟੈਕਟ ਕਰੇਗਾ ਸਾਡੇ ਨਾਲ।
ਪਰਿਵਾਰ ਦਾ ਇਲਜ਼ਾਮ ਹੈ ਕਿ ਏਜੰਟ ਹੁਣ ਲਾਪਤਾ ਹੈ ਤੇ ਉਸ ਦੇ ਘਰ ਨੂੰ ਜਿੰਦਾ ਲੱਗਿਆ ਹੋਇਆ ਹੈ।
ਤੇ ਬਸ ਅੱਜ ਤੱਕ ਦੇਖੋ, ਅੱਜ ਤੱਕ ਨਹੀਂ ਗੱਲ ਹੋ ਪਾਈ। ਤੇ ਜਿਹੜਾ ਏਜੰਟ ਸੀਗਾ ਉਹਨੇ ਵੀ ਸਾਨੂੰ ਸਹਿਯੋਗ ਨਹੀਂ ਕੀਤਾ, ਉਹ ਵੀ ਕਿਤੇ ਸੁਣਨ 'ਚ ਆਇਆ ਕਿ ਬਾਹਰ ਭੱਜ ਗਿਆ ਦਾ, ਇੰਡੀਆ ਹੀ ਛੱਡ ਗਿਆ ਦਾ। ਏਜੰਟ ਵੀ ਉਹਦੇ ਜਿਹੜੇ ਨਾਲ ਕਰਦੇ ਸੀਗੇ ਉਹ ਵੀ ਚੱਲ ਗਏ।
ਬਹੁਤ ਔਖਾ ਆ ਇਸ ਚੀਜ਼ ਵਿੱਚੋਂ ਲੰਘਣਾ ਸਾਨੂੰ ਤਾਂ, ਬਟ ਏਜੰਟ ਬਹੁਤ ਗਲਤ ਹੋ ਜਾਂਦੇ ਆ ਇਸ ਚੀਜ਼ 'ਚ। ਸਾਨੂੰ ਦੱਸਦੇ ਕੁਛ ਵੀ ਆ, ਮਤਲਬ ਇਦਾਂ ਦੇ ਬੱਚਿਆਂ ਨਾਲ ਨਹੀਂ ਕਰਨਾ ਚਾਹੀਦਾ, ਕਿਉਂਕਿ ਸਭ ਦੇ ਬੱਚੇ ਸੇਮ ਹੁੰਦੇ ਆ, ਤਾਂ ਇਸ ਕਰਕੇ ਇਦਾਂ ਦਾ ਕਿਸੇ ਨਾਲ ਵੀ ਨਹੀਂ ਕਰਨਾ ਚਾਹੀਦਾ।
ਪਰਿਵਾਰ ਮੁਤਾਬਿਕ ਉਹਨਾਂ ਨੇ ਇਸ ਮਾਮਲੇ ਸਬੰਧੀ ਪਠਾਨਕੋਟ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਤੇ ਏਜੰਟ ਖਿਲਾਫ ਮਾਮਲਾ ਵੀ ਦਰਜ ਕਰਵਾਇਆ ਹੈ।
ਇਹ ਬੜਾ ਟਿਪੀਕਲ ਕੇਸ ਆਪਣੇ ਆਪ 'ਚ ਕਿ ਵੀ ਇੱਕ ਲੜਕਾ ਇੱਥੋਂ ਜਿਹੜਾ ਉਹ ਗਿਆ ਤੇ ਅੱਗੇ ਜਾ ਕੇ ਮਿਸਿੰਗ ਹੋ ਗਿਆ ਪਨਾਮਾ ਦੇ ਏਰੀਆ 'ਚ। ਤੇ ਇਹ ਬੜੀ ਹੀ ਸੈਂਸਿਟਿਵ ਗੱਲ ਵੀ ਹੈ, ਕਿਉਂਕਿ ਜਿਨ੍ਹਾਂ ਦਾ ਬੱਚਾ ਮਿਸ ਹੋਇਆ ਉਹ ਵੀ ਕਾਫੀ ਇਸ ਚੀਜ਼ ਨੂੰ ਫੀਲ ਕਰਦੇ ਆ ਕਿ ਵੀ ਸਾਡੇ ਬੱਚੇ ਨਾਲ ਸਾਡੀ ਗੱਲ ਨਹੀਂ ਹੋ ਪਾ ਰਹੀ, ਉਹ ਠੀਕ ਹੈ ਕਿਸ ਤਰ੍ਹਾਂ। ਤੇ ਪੁਲਿਸ ਨੇ ਤਾਂ ਹੀ ਇਮੀਡੀਏਟਲੀ ਐਕਟ ਕਰਦੇ ਹੋਏ ਮੌਕੇ ਤੇ ਹੀ ਜਦੋਂ ਆਪਣੇ ਕੋਲੇ ਕੰਪਲੇਂਟ ਆਈ, ਇਮੀਡੀਏਟ ਇਨਕੁਆਇਰੀ ਕਰਦੇ ਹੋਏ ਆਪਾਂ ਇੱਥੇ FIR lodge ਕਰਤੀ ਹੈ, ਤੇ ਤਾਂ ਕਿ ਐਟਲੀਸਟ ਜਿਹੜਾ ਜਿਸ ਨੇ ਇਹ ਗਲਤ ਕੰਮ ਕੀਤਾ ਉਹਨੂੰ ਉਸ ਦੀ ਇਹ ਸਜ਼ਾ ਮਿਲੇ। ਤੇ ਨਾਲ ਹੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਵੀ ਆਪਣੇ ਇਮੀਗ੍ਰੇਸ਼ਨ ਦਾ ਵੀ ਇੱਥੇ ਕੰਮ ਕਰਦੇ ਆ, ਵੀਜ਼ੇ ਵਗੈਰਾ ਲਗਾਉਂਦੇ ਆ, ਤੇ ਨਾਲ ਹੀ ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੇ ਇੱਛੁਕ ਹੈ, ਕਿ ਦੋਨੋਂ ਹੀ ਮਤਲਬ ਇਲੀਗਲ ਕੰਮ ਨਾ ਕਰਨ।